ਜਿੱਦਾਂ ਕਿ ਤੁਸੀਂ ਦੱਸਿਆ ਕਿ ਆ ਰਿਹਾ ਹੈ ਸੂਰਯ ਗ੍ਰਹਿਣ ਇੱਕੀ ਤਾਰੀਖ ਨੂੰ, ਉਹ ਕਿੰਨਾ ਪੋਜ਼ਿਟਿਵ ਰਹੇਗਾ ਜਾਂ ਉਹ ਕਿੰਨਾ ਨੈਗੇਟਿਵ ਰਹੇਗਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਦੇਖੋ, ਜਿਸ ਦਿਨ ਸ਼ਰਾਧ ਪਕਸ਼ ਦੀ ਸਮਾਪਤੀ ਹੈ, ਯਾਨੀ ਪੂਰਨਿਮਾ, ਇੱਕੀ ਤਾਰੀਖ ਨੂੰ ਸੂਰਜ ਗ੍ਰਹਿਣ ਲੱਗ ਰਿਹਾ ਹੈ, ਇਹ ਵੀ ਆਪਣੇ ਆਪ ਵਿੱਚ ਇੱਕ ਖਗੋਲੀय ਸੰਰਚਨਾ ਜਾਂ ਖਗੋਲੀय ਚੇਂਜਸ। ਸ਼ਰਾਧ ਪਕਸ਼ ਵਿੱਚ ਜੇ ਦੋ ਗ੍ਰਹਿਾਂ ਦਾ ਆਣਾ
ਬਿਗਨਿੰਗ ਔਰ ਐਂਡ ਚ ਆਣਾ,
ਕੁਦਰਤੀ ਰੂਪ ਵਿੱਚ ਸਾਡੇ ਲਈ ਇੱਕ ਤਰ੍ਹਾਂ ਦੀ ਵਾਰਨਿੰਗ ਜਾਂ ਅਲਰਟ ਹੈ। ਜੇ ਅਸੀਂ ਹੁਣ ਸੂਰਿਆ ਗ੍ਰਹਿਣ ਦੀ ਗੱਲ ਕਰ ਲਈਏ, ਸੂਰਿਆ ਜਿਹੜਾ ਆ ਉਹ ਕਿਤੇ ਨਾ ਕਿਤੇ ਉਸ ਗ੍ਰਹਿ ਦੇ ਨਾਲ ਰਿਲੇਟ ਕਰਦਾ ਹੈ ਜਿਹੜੇ ਸਾਨੂੰ ਪਾਵਰ ਦਿੰਦੇ ਆ। ਤਾਂ ਜਿਹੜਾ ਸੂਰਿਆ ਗ੍ਰਹਿਣ ਹੈ, ਪੋਲੀਟੀਕਲ ਲੋਕਾਂ ਲਈ ਜਾਂ ਪੋਲੀਟੀਕਲ ਬਹੁਤ ਜ਼ਿਆਦਾ ਉਥਲ-ਪੁਥਲ ਵਾਲਾ ਸਮਾਂ ਦੇ ਸਕਦਾ ਹੈ, ਜਿਨ੍ਹਾਂ ਲੋਕਾਂ ਦੇ ਵੀ ਹੱਥ 'ਚ ਪਾਵਰਸ ਨੇ। ਸੂਰਿਆ is equal to power, Surya is equal to energy, ਜਿਹੜੀ ਦੁਨੀਆ ਨੂੰ ਜਾਂ ਸ਼ਹਿਰ ਨੂੰ ਜਾਂ ਸਟੇਟ ਨੂੰ ਜਾਂ ਕੰਟਰੀ ਨੂੰ ਕੰਟਰੋਲ ਕਰਦੀ ਹੈ।
ਕਿਸੇ ਦੀ ਕੁਰਸੀ ਤਾਂ ਨਹੀਂ ਚਲੀ ਜਾਏਗੀ?
ਬਿਲਕੁਲ, ਇਹ ਜਿਹੜਾ ਸੂਰਿਆ ਗ੍ਰਹਿਣ ਹੈ, ਇਹ ਕਿਸੇ ਦੀ ਕੁਰਸੀ ਨੂੰ ਹਿਲਾ ਸਕਦਾ ਹੈ। ਸੂਰਿਆ ਦਾ ਸਿੱਧਾ ਸਿੱਧਾ ਕਨੈਕਸ਼ਨ ਪਾਵਰ ਦੇ ਨਾਲ ਹੈ। ਸੂਰਿਆ ਉਹ ਗ੍ਰਹਿ ਜਿਹੜਾ ਤੁਹਾਨੂੰ ਪਾਵਰ ਦਿੰਦਾ, ਜਿਹੜਾ ਤੁਹਾਨੂੰ ਮਾਨ ਸਨਮਾਨ ਦਿੰਦਾ, ਜਿਹੜਾ ਤੁਹਾਨੂੰ ਲੋਕਾਂ ਦੇ ਸਿਰ ਤੇ ਬਿਠਾ ਕੇ ਰੱਖਦਾ। ਪੋਲੀਟੀਕਲ ਲੋਕਾਂ ਵਾਸਤੇ ਮੇਰੀ ਤਾਂ ਇਹੀ ਸਲਾਹ ਰਹੇਗੀ ਵੀ ਜੋ ਵੀ ਕਰਮ ਕਰੋ, ਜੋ ਵੀ ਕੰਮ ਕਰੋ, ਬੜਾ ਅਲਰਟ, ਸੋਚ ਸਮਝ ਕਰ ਕਰੋ, ਤਾਂ ਕਿ ਤੁਹਾਨੂੰ ਜੀਵਨ 'ਚ ਮੁਸ਼ਕਲਾਂ ਅੱਗੇ ਆਉਣ ਵਾਲੇ ਦੋ ਤਿੰਨ ਮਹੀਨਿਆਂ 'ਚ ਨਾ ਸਾਹਮਣਾ ਕਰਨਾ ਪਵੇ।